ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਦੋ ਵੱਛੀਆਂ ਸੇਲ ਲਈ ਲੈ ਕੇ ਆਏ ਜੀ। ਆਓ ਪੁੱਛ ਲੈਨੇ ਬਾਈ ਤੁਹਾਡੇ। ਅੱਜ ਬਾਈ ਜੀ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਹੋ ਜੀ? ਵਧੀਆ।
ਹਾਂਜੀ, ਬਹੁਤ ਵਧੀਆ ਜੀ।
ਬਾਈ ਨਾਮ ਤੇ ਐਡਰੈਸ ਬੋਲ ਦਿਓ।
ਨਾਮ ਬਲਜਿੰਦਰ ਸਿੰਘ ਜੀ, ਪਿੰਡ ਵਧਾਤਾ, ਨੇੜੇ ਸਹਿਣਾ ਭਦੌੜ ਰਹਿ ਜਾਂਦਾ ਜੀ।
ਠੀਕ ਹੈ ਬਾਈ।
ਜ਼ਿਲ੍ਹਾ ਬਰਨਾਲਾ ਤੇ ਤਹਿਸੀਲ ਤਪਾ ਜੀ।
ਮੋਬਾਈਲ ਨੰਬਰ ਬੋਲ।
ਮੋਬਾਈਲ ਨੰਬਰ ਹੈਗਾ ਜੀ 6239728210 ਜੀ।
6239728200।
28210 ਜੀ।
ਇਹ ਬਾਈ ਦਾ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਜਿਹੜੀ ਪਹਿਲੇ ਨੰਬਰ ਤੇ ਵੱਛੀ ਦੇਖਦੇ ਹਾਂ, ਕਿੰਨੀ ਕੁ ਉਮਰ ਹੈ ਜੀ?
ਇਹਦੀ ਉਮਰ 16 ਕੁ ਮਹੀਨਿਆਂ ਦੀ ਉਮਰ ਹੈ ਜੀ।
ਠੀਕ ਆ ਬਾਈ।
ਹਾਂਜੀ।
ਕਿਹੜੇ ਟੀਕੇ ਦੀ ਆ ਭਰਾ?
ਟੀਕੇ ਇਹ ਬਰੂਟ ਦੀ ਹੈ ਜੀ।
ਠੀਕ ਆ ਬਾਈ। ਮਾਂ ਦਾ ਦੁੱਧ ਕਿੰਨਾ ਕੁ ਬਾਈ?
ਹਾਂਜੀ। ਮਾਂ ਦਾ ਦੁੱਧ ਜੀ 35 ਪਲੱਸ ਆ ਜੀ। ਆਪਾਂ ਕਹੀ ਜਾਈਏ ਪਹਿਲੇ ਮਤਲਬ ਜਿਹੜਾ ਦਿੱਤਾ ਸੀਗਾ ਸੂਏ ਚ।
ਠੀਕ ਆ। ਫੇਸ ਚੰਗਾ, ਰੰਗ ਰੂਪ ਚੰਗਾ।
ਹਾਂਜੀ, ਬਾਕੀ ਹੱਡਾਂ ਪੈਰਾਂ ਦੀ ਖੁੱਲੀ ਬਹੁਤ ਆ, ਜਿੰਦ ਜਾਨ ਵੀ ਵੱਛੀ ਦੀ ਬਹੁਤ ਆ। ਪੂਰੀ ਖਿੱਚ ਕਰਦੀ ਆ ਬੱਸੀ।
ਸਹੀ ਗੱਲ ਆ ਬਈ, ਰਾਜੀ ਰੋਜੀ ਫੁੱਲ ਆ।
ਹਾਂਜੀ, ਬਾਕੀ ਥਣ ਵੀ ਨਿਖੜਵਾ ਕੱਲਾ ਕੱਲਾ ਆ ਗਿਆ ਜੀ।
ਠੀਕ ਠੀਕ ਠੀਕ।
ਫੋੜ ਸਾਂਗ ਦੋਨਾਂ ਦੀ ਨਹੀਂ ਥਣਾਂ ਤੇ।
ਓਕੇ ਬਾਈ, ਠੀਕ ਆ।
ਹਾਂਜੀ, ਬਾਕੀ ਤੁਸੀਂ
ਫੇਸ ਬੜਾ ਪਿਆਰਾ, ਰੰਗ ਰੂਪ ਚੰਗਾ, ਟੀਕੇ ਦੇ ਤਕਰੀਬਨ ਕਾਬਲ ਹੀ ਆ। ਹਾਂ।
ਹਾਂਜੀ,
ਟੀਕੇ ਦੇ ਕਾਬਲ ਆ। ਝੋਲੀ ਦਿਖਾ ਦਿੰਦੇ ਆ, ਥਣ ਬਹੁਤ ਚੰਗਾ ਬਾਈ ਕਹਿੰਦਾ, ਚਾਰੇ ਥਣ ਨਿਕਲ ਮੇਲੇ ਪੂਰੇ ਗੈਪ ਤੇ ਆ, ਕੱਲਾ ਕੱਲਾ ਥਣ ਆ। ਥਣ ਬਹੁਤ ਚੰਗਾ ਬਾਈ।
ਬਾਕੀ ਉਹ ਬਾਡੀ weight ਫੁੱਲ ਆ ਜੀ ਟੀਕੇ ਤੇ, ਜਮਾ ਐ ਨੀਗਾ ਵੀ ਲਿੱਸੀ ਆ।
ਸਹੀ ਗੱਲ ਆ ਬਾਈ।
ਬਾਈ ਜੇ ਜਿਹੜਾ ਵੀ ਜਾਊਗਾ ਤਾਂ ਮਤਲਬ ਟੀਕਾ ਭਰਾ ਹੀ ਦਊਗਾ ਸਿੱਧਾ।
ਟੀਕੇ ਦੇ ਤਕਰੀਬਨ ਬਾਈ ਕਾਬਲਾ, ਜਾਨ ਸਰ ਟੀਕਾ ਕਰਮ ਵਾਲੀ ਨੇ ਲੈ ਲੈਣਾ।
ਹਾਂਜੀ,
ਫੇਸ ਬੜਾ ਪਿਆਰਾ, ਨੇੜ ਤੋਂ ਚੈੱਕ ਕਰ ਲਓ, ਫੇਸ ਬਿਊਟੀ ਬਹੁਤ ਚੰਗੀ ਹੈ। ਚੰਗੀ ਆ ਵੱਛੀ ਬਾਈ, ਸਮੀ ਪਲੀ ਆ, ਰਾਜੀ ਰੋਜੀ ਫੁੱਲ ਆ ਬਾਈ। ਮੁੱਲ ਕੀ ਆ ਭਰਾ ਇਹਦਾ?
ਮੁੱਲ ਜੀ ਇਹਦਾ 25,000 ਰੁਪਇਆ ਰਹੂਗਾ ਜੀ।
ਮਾਨਤਾਨ ਹੋ ਜੂ।
ਮਾਣ ਤਾਣ ਹੋ ਜਾਊਗਾ ਜੀ। ਮੁੱਲ ਕਰਾਉਣ ਨੂੰ 32 ਕਰਾ ਲਓ ਜੀ, 30 ਕਰਾ ਲਓ, ਆਪਾਂ 25,000 ਰੁਪਇਆ ਮੁੱਲ ਕਰਦੇ ਹਾਂ ਇਹਦਾ।
ਹੂੰ ਹੂੰ ਬਹੁਤ ਠੀਕ ਆ ਬਾਈ। ਅੱਗੇ ਵੀਰੇ 2 ਨੰਬਰ, ਕਿੰਨੀ ਕੁ ਉਮਰ ਹੈ ਜੀ?
ਇਹਦੀ ਉਮਰ 12 ਕੁ ਮਹੀਨਿਆਂ ਦੀ ਹੈ ਜੀ।
ਠੀਕ ਆ ਬਾਈ। ਕਿਹੜੇ ਟੀਕੇ ਦੀ ਹੈ?
ਇਹ ਰਮਾਡਾ ਦੀ ਹੈ ਜੀ।
ਮਾਂ ਦਾ ਦੁੱਧ ਬਾਈ?
ਮਾਂ ਦਾ ਦੁੱਧ ਜੀ ਇਹਦਾ ਹੈਗਾ 25-35 ਦਾ ਜੀ।
ਠੀਕ ਆ ਬਾਈ।
ਹਾਂਜੀ,
ਖੋਲ ਦੇ ਬਾਈ, ਮਾੜੀ ਤੋਰ ਕੇ ਦਿਖਾ ਦੇ। ਰੰਗ ਰੂਪ ਇਹਦਾ ਵੀ ਕਰਮ ਵਾਲੀ ਦਾ ਚੰਗਾ, ਫੇਸ ਬਿਊਟੀ ਬਹੁਤ ਚੰਗੀ ਹੈ, ਨੇੜ ਤੋਂ ਚੈੱਕ ਕਰ ਲਓ, ਬੋਦੀ ਬਾਦੀ ਚੰਗੀ ਆ, ਚੰਗੀ ਆ, ਸਮੀ ਪਲੀ ਆ ਬੱਚੀ।
ਬਾਕੀ ਇਹ ਵਧੀਆ ਜੀ। ਫੋੜ ਸਾਂਗ ਇਹਦੇ ਵੀ ਨਹੀਂ ਜੀ ਕੋਈ।
ਠੀਕ ਆ, ਠੀਕ।
ਹਾਂਜੀ, ਸਰੀਰ ਸਰੂਰ ਦੀ।
ਤੋਰਾ ਤਾਰਾ ਵੀ ਚੰਗਾ ਹਨਾ ਬੱਚੀ ਦਾ।
ਹਾਂਜੀ, ਬਾਕੀ ਥੋੜੀ ਜਿਹੀ ਮਤਲਬ ਐਰ ਸ਼ਹਿਰ ਦਾ ਵੀ ਰੂਪ ਜਿਹਾ ਪੈਂਦਾ ਜੀ ਇਹਦੇ ਚ।
ਠੀਕ ਆ। ਕੀ ਠੀਕ ਆ ਬਾਈ।
ਹਾਂਜੀ,
ਤੇ ਕੀ ਮੁੱਲ ਆ ਭਰਾ ਇਹਦਾ?
ਇਹਦਾ ਮੁੱਲ ਜੀ 15,000 ਰੁਪਏ ਜੀ।
ਮਾਨਤਾਨ ਹੋ ਜੂ ਬਾਈ?
ਮਾਣ ਤਾਣ ਕਰ ਦਿਆਂਗੇ ਜੀ।
ਠੀਕ ਆ। 15,000 ਰੁਪਏ ਬਾਈ ਨੇ ਮੁੱਲ ਰੱਖਿਆ, ਮਾਨਤਾਨ ਜ਼ਰੂਰ ਹੋ ਜੂ। ਝੋਲੀ ਵੀ ਬਹੁਤ ਚੰਗੀ ਆ, ਲੈ ਕੱਲਾ ਕੱਲਾ ਥਣ।
ਫੋੜ ਸਾਂਗ ਕਿਸੇ ਦੇ ਵੀ ਨਹੀਂ ਜੀ। ਜੇ ਫੋੜ ਸਾਂਗ ਹੋ ਗਈ ਅਗਲਾ ਆਈਂ ਭਾਵੇਂ ਵਾਪਸ ਮੋੜ ਦੇ।
ਕੱਦ ਵੱਡ। ਓਕੇ।
ਹਾਂਜੀ, ਫੋੜ ਸਾਂਗ ਕਿਸੇ ਦੇ ਵੀ ਨਹੀਂ ਦੋਨਾਂ ਚੋਂ।
ਠੀਕ ਆ ਬਾਈ। ਤੇ ਨਗ ਬਾਈ ਕੋਲੇ ਦੋ ਸੀ, ਦੋਨੇ ਦਿਖਾਤੇ, ਤੇ ਕਿਸੇ ਵੀਰ ਦੇ ਦੋਨਾਂ ਚੋਂ ਕੋਈ ਵੀ ਪਸੰਦ ਆਵੇ ਤਾਂ ਬਾਈ ਨਾਲ ਕਨੈਕਟ ਕਰ ਲਿਓ। ਵੀਡੀਓ ਨੂੰ ਵੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ ਜੀ।